ਸੰਤਾਂ ਨੂੰ ਮਿਲਣ ਲੱਗਾ। ਸੰਤ ਕਹਿੰਦੇ ਸਮਾਨ ਬਾਹਰ ਰੱਖ ਕੇ ਆ। ਉਹ ਕਹਿੰਦਾ ਜੀ ਜੋ ਕੋਲ ਸੀ ਰੱਖ ਆਇਆ ਵਾਂ, ਸਮਾਨ ਸੀ ਉਹ ਰੱਖ ਦਿੱਤਾ, ਜੁੱਤੀ ਪੈਰਾਂ ਤੋਂ ਲਾਹ ਦਿੱਤੀ ਉਹ ਰੱਖ ਦਿੱਤੀ, ਛਤੜੀ ਸੀ ਉਹ ਰੱਖ ਦਿੱਤੇ। ਸੰਤ ਕਹਿੰਦੇ ਨਹੀਂ, ਮੈਂ ਤੈਨੂੰ ਫੇਰ
ਬਿਨ ਕਰਤਾਰ ਨ ਕੀਰਤਨ ਮਾਨੋ। ਆਦਿ ਅਜੂਨ ਅਜੈ ਅਬਿਨਾਸੀ, ਆਦਿ ਅਜੂਨ ਅਜੈ ਸਰ ਜਾਨੋ, ਤੇ ਪਰਮੇਸ਼ਰ ਜਾਨੋ। ਬਿਨ ਕਰਤਾਰ ਨ ਕੀਰਤਨ ਮਾਨੋ। ਜੋ ਆਨ ਜਗਤ ਮੈਂ ਦਸ ਕੀਆ ਸੁਰ ਗਾਏ। ਕਹਾਂ ਪਇਓ ਜੋ ਆਨ ਜਗਤ ਮੈਂ ਦਸ ਕੀਆ ਸੁਰ ਗਾਏ। ਅਧਿਕ ਪ੍ਰਪੰਚ ਆਪੇ ਬ੍ਰਹਮ ਕਹਾਏ, ਆਪੇ
ਨਾਲ ਜੁੜੋਗੇ ਤਾਂ ਗੁਰੂ ਵਰਗੇ ਕੰਮ ਕਰੋਗੇ। ਇਹ ਮਨ ਜੈਸਾ ਸੇਵੈ।
ਸਮੁੱਚੇ ਉੱਤਰਾਧਿਕਾਰੀ ਸਾਰੇ ਮਹਾਂਪੁਰਸ਼ਾਂ ਦੀ ਯਾਦ ਤੁਸੀਂ ਬੈਠੇ।
ਯੋਗਾ ਅਭਿਆਸੀ ਸੀ ਰਾਜਾ ਸ਼ਿਵਨਾਭ, ਪ੍ਰਾਣ ਸੰਗਲੀ ਲਿਖੀ ਗਈ। ਸਤਿਗੁਰੂ ਕਹਿਣ ਲੱਗੇ, ਆਈ ਤੇ ਗੱਲ ਮੈਂ ਤੈਨੂੰ ਕਹਿਣਾ ਵਾਂ, ਮੈਂ ਕੀ ਦੇ ਸਕਦਾ ਵਾਂ? ਤੇ ਸੱਜਣਾ, ਜੇ ਤਾਂ ਮਨ ਕਾਬੂ ਹੈ ਫੇਰ ਉਦਾਸੀ ਵੀ ਪ੍ਰਵਾਨ। ਜੇ ਮਨ ਕਾਬੂ ਹੈ, ਬੁਰਿਆਈਆਂ ਤੋਂ ਬਚਿਆ, ਫਿਰ ਗ੍ਰਸਤੀ ਵੀ ਪ੍ਰਵਾਨ। ਤੇ ਜੇ ਮਨ ਵਕਾਰੀ ਹੈ, ਕਾਬੂ 'ਚ ਨਹੀਂ ਹੈ, ਫਿਰ
ਮੈਂ ਮਨ ਨਹੀਂ ਪੇਖਾ ਬਿਨ ਕਰਤਾਰ ਨ ਕਿਰਤਮ ਮਾਨੁ ਸਵਈਆ।
ਨਾਵੇਂ ਨਾਲ ਵਿਰੋਧ ਹੈ। ਤਾਂ ਸਤਿਗੁਰੂ ਫਿਰ ਆਪਣੀ ਬਾਣੀ 'ਚ ਇੱਕ ਜਵਾਬ ਦਿੰਦੇ, ਕੀ ਕਹਿੰਦੇ? ਇਹ ਮਨ ਜੈਸਾ ਸੇਵੈ ਤੈਸਾ ਹੋਵੈ ਤੇਹ ਕਰਮ।
ਦਾ ਸਤਿਕਾਰ ਕੀਤਾ ਗਿਆ। ਇੱਕ ਜੈਕਾਰਾ ਬੁਲਾਓ ਉਹਨਾਂ ਦੀ ਆਮਦ ਤੇ, ਬੋਲੇ ਸੋ ਨਿਹਾਲ।
ਰਹਿਣ ਵਾਲੇ ਮਹਾਂਪੁਰਖਾਂ ਵੱਲੋਂ ਇੱਕ ਹਜ਼ਾਰ ਰੁਪਇਆ ਅਸੀਸਾਂ ਦੇ ਰੂਪ ਅੰਦਰ।
ਗੁਰੂ ਸਾਹਿਬ ਵਾਸਤੇ ਇਹ ਦੋ ਸ਼ਬਦ ਜੇ ਸਭ ਤੋਂ ਪਹਿਲਾਂ ਕਿਸ ਨੇ ਵਰਤੇ ਨੇ? ਆਪਾਂ ਬਾਬਾ ਸ਼੍ਰੀ ਚੰਦ।
ਰੋਜ਼ ਜਿਹਦੇ ਕੋਲ ਨਵੇਂ ਤੋਂ ਨਵਾਂ ਇਨਸਾਨ ਆਉਂਦਾ, ਨਾਚ ਦੇਖਦਾ, ਆਪਣੀ ਹਵਸ ਪੂਰੀ ਕਰਦਾ ਹੈ। ਐਡਾ ਅੱਖਾਂ ਤੇ ਪੱਟੀ ਬੱਝੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕਹਿੰਦੇ ਮਹਾਂਪੁਰਸ਼ ਕੋਈ ਤੁਰੇ ਜਾਣ, ਫਕੀਰ ਲੋਕ ਇੰਨੀ ਸੋਹਣੀ ਚੀਜ਼ ਬਣਾਈ ਦੁਨੀਆ। ਤੇ ਉੱਪਰ ਨਾ ਇੱਕ ਬੀਬੀ ਕੱਪੜੇ ਸੁੱਕਣੇ ਪਾਉਂਦੀ ਸੀ।
ਨੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਔਰ ਰਹਿਮਤ ਦਾ ਸਦਕਾ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਚਰਨਦਾਸ ਜੀ ਉਦਾਸੀਨ ਖੈੜਾ ਬੇਟ ਵਾਲੇ ਮਹਾਂਪੁਰਖਾਂ ਦੇ ਪਾਵਨ ਤਪ ਸਥਾਨ ਤੇ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਚਰਨਦਾਸ ਜੀ ਔਰ ਚਾਰ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਸਮਾਗਮ ਬੜੇ ਪਿਆਰ ਸਤਿਕਾਰ ਤੇ ਚੜ੍ਹਦੀ ਕਲਾ ਨਾਲ ਮਨਾਏ ਜਾ ਰਹੇ ਹਨ। ਜਿਸ ਸਮਾਗਮਾਂ ਦੇ ਵਿੱਚ ਪਿਛਲੇ ਕੁਝ ਰੋਜ਼ਾਂ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀਆਂ ਪਾਵਨ ਲੜੀਆਂ ਦੇ ਰੂਪ 'ਚ ਆਰੰਭ ਸਨ ਜਾਪ ਔਰ ਤਕਰੀਬਨ ਸੱਤਰ ਸ਼੍ਰੀ ਅਖੰਡ ਪਾਠ ਸਾਹਿਬ ਭੋਗ ਪਾਏ ਗਏ। ਉਪਰੰਤ ਖੁੱਲੇ ਪੰਡਾਲਾਂ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਦੀਵਾਨ ਸਜੇ, ਜਿਸ ਵਿੱਚ ਮਹਾਨ ਕਥਾਵਾਚਕ, ਰਾਗੀ ਢਾਡੀ ਕਥਾਵਾਚਕਾਂ ਨੇ ਹਾਜ਼ਰੀ ਭਰੀ। ਇਸ ਸਥਾਨ ਦੇ ਮੁੱਖ ਸੇਵਾਦਾਰ ਸ਼੍ਰੀਮਾਨ ਸੰਤ ਬਾਬਾ ਮਹੰਤ ਮੁਨੀ ਜੀ ਮਹਾਰਾਜ, ਮਹਾਤਮਾ ਮੁਨੀ ਜੀ ਮਹਾਰਾਜ, ਜਿਨ੍ਹਾਂ ਨੇ ਮਹਾਨ ਉਪਰਾਲਾ ਸਮੂਹ ਮਹਾਂਪੁਰਖਾਂ ਦੇ ਸਹਿਯੋਗ ਦੇ ਨਾਲ ਕੀਤਾ। ਇਸ ਟਾਈਮ ਸਾਡੇ ਨਾਲ ਸ਼੍ਰੀਮਾਨ ਸੰਤ ਬਾਬਾ ਅਮਰੀਕ ਸਿੰਘ ਜੀ ਖੁਖਰੈਣ ਵਾਲੇ, ਨਰੈਣਸਰ ਵਾਲੇ ਮਹਾਂਪੁਰਖ ਹਾਜ਼ਰ ਹਨ ਔਰ ਬੇਅੰਤ ਮਹਾਂਪੁਰਸ਼ਾਂ ਨੇ ਹਾਜ਼ਰੀਆਂ ਭਰੀਆਂ ਔਰ ਦੂਰੋਂ ਨੇੜਿਓਂ ਚੱਲ ਕੇ ਆਈਆਂ ਸਾਰੀਆਂ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸਹਿਯੋਗ ਦੇ ਨਾਲ ਸਾਰੇ ਸਮਾਗਮ ਹੋਏ। ਮਹਾਂਪੁਰਖਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਉਦਾਸੀਨ ਡੇਰਾ ਹੈ, ਉਹ ਉੱਤੇ ਜਿਹੜਾ ਬਰਸ਼ੀ ਸਮਾਗਮ ਹੋ ਰਿਹਾ ਮਹਾਂਪੁਰਖਾਂ ਦਾ, ਉੱਤੇ ਅਸੀਂ ਹਾਜ਼ਰੀ ਭਰਨ ਵਾਸਤੇ ਆਏ ਹਾਂ। ਤੇ ਅਸੀਂ ਆਪਣੇ ਆਪ ਨੂੰ ਵਡਭਾਗਾ ਸਮਝਦੇ ਹਾਂ ਕਿ ਜਿਹੜਾ ਜਿਹੜੀਆਂ ਇਹੋ ਜਿਹੀਆਂ ਮਹਾਨ ਰੂਹਾਂ ਜਿਨ੍ਹਾਂ ਨੇ ਸਾਡੀ ਕੌਮ ਨੂੰ ਜਪ ਤਪ ਨਾਲ ਜੋੜਿਆ, ਤੇ ਉਹਨਾਂ ਦੇ ਅਸੀਂ ਇਹ ਇਹ ਦਰਸ਼ਨ ਦੀਦਾਰ ਕਰਕੇ ਬਹੁਤ ਭਾਗਸ਼ਾਲੀ ਹਾਂ। ਤੇ ਸੰਤਾਂ ਨੂੰ ਵੀ ਸੰਗਤਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਮਹਾਂਪੁਰਸ਼ਾਂ ਤੋਂ ਆਪਾਂ ਇਹ ਇੱਥੇ ਆ ਕੇ ਮੱਥਾ ਟੇਕ ਕੇ ਸੇਧ ਲਈਏ ਤੇ ਅਸੀਂ ਵੀ ਉਹ ਨਾਮ ਬਾਣੀ ਨਾਲ ਜੁੜੀਏ, ਸਿੰਘ ਸਜੀਏ, ਨੌਜਵਾਨੀ ਨਸ਼ਿਆਂ ਤੋਂ ਬਚੇ। ਇਹ ਸਭ ਤੋਂ ਸਾਡਾ ਜਿਹੜੀ ਅੱਜ ਦੀ ਬਹੁਤ ਵੱਡੀ ਲੋੜ ਆ ਕਿ ਜਿਹੜੇ ਸਾਡਾ ਨੌਜਵਾਨ ਅਹ, ਉਹ ਨਸ਼ਿਆਂ 'ਚ ਬੜੇ ਗਲਤਾਨ ਹੋ ਰਹੇ ਆ, ਕਈਆਂ ਦੀਆਂ ਮੌਤਾਂ ਹੋ ਰਹੀਆਂ। ਉਹ ਇਸ ਕਰਕੇ ਇਹ ਗੁਰੂ ਮਹਾਰਾਜ ਦਾ ਪੱਲਾ ਫੜੀਏ ਤੇ ਇਹ ਹੀ ਸਾਨੂੰ ਇਹੋ ਜਿਹੇ ਹਾਲਾਤਾਂ ਚੋਂ ਬਾਹਰ ਕੱਢ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਅ ਬੜੇ ਕਰਮਾਂ ਵਾਲੇ ਆ ਜਿਹੜਾ ਇਸ ਦੀ ਧਰਤੀ ਤੇ ਪਵਿੱਤਰ ਤੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਆ। ਇਹ ਡੇਰਾ ਬਾਬਾ ਚਰਨਦਾਸ ਜੀ ਦੇ ਜਿਹੜੇ ਚਾਰ ਮਹਾਂਪੁਰਸ਼ਾਂ ਦੀ ਜਿਹੜੀ ਬਰਸੀ ਹੁੰਦੀ ਆ ਪੱਕੀ ਪੰਦਰਾਂ ਮਾਘ ਛੱਬੀ, ਸਤਾਈ, ਅਠਾਈ ਜਿਹੜੀ ਹੈ ਹੋ ਰਹੀ ਆ, ਉਹਦੇ ਲਈ ਇਹ ਸਮਾਗਮ ਹੁੰਦੇ ਬਹੁਤ ਵੱਡੀ ਪੱਧਰ ਤੇ। ਸਾਰੀ ਸੰਗਤ ਨੂੰ ਮੌਕਾ ਮਿਲਦਾ ਦਰਸ਼ਨ ਕਰਨ ਦਾ ਤੇ ਸੇਵਾ ਕਰਨ ਦਾ ਵੀ। ਤੇ ਬਾਬਾ ਜੀ ਸਾਡੇ ਮਹੰਤ ਮੁਨੀ ਜੀ ਬਾਬਾ ਜੀ, ਜਿਨ੍ਹਾਂ ਦੇ ਅਹ, ਰਹਿਨਮਾਈ ਹੇਠ ਇਹ ਪ੍ਰੋਗਰਾਮ ਜਿਹੜਾ ਸਾਰਾ ਬਰਸੀ ਦਾ ਹੁੰਦਾ ਆ, ਤੇ ਲੋਕ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਕਿਉਂ ਜਿਹੜੇ ਆਪਣੇ ਵੱਡਿਆਂ ਦੇ ਮਹਾਂਪੁਰਸ਼ਾਂ ਦੇ ਦਿਨ ਜਦੋਂ ਮਨਾਈਦੇ ਆ ਤੇ ਬੱਚਿਆਂ ਨੂੰ ਵੀ ਉਹਦੀ ਅ, ਜਿਹੜੀ ਆ ਜਾਣਕਾਰੀ ਮਿਲਦੀ ਆ ਔਰ ਬੱਚੇ ਵੀ ਉਸ ਲੀਹ ਤੇ ਚੱਲਦੇ ਆ। ਉਹਦੇ ਕਰਕੇ ਇਹ ਸਮਾਗਮ ਇਸ ਜਿਹੜਾ ਡੇਰਾ ਬਾਬਾ ਚਰਨਦਾਸ ਜੀ ਉਦਾਸੀਨ ਜਿਹੜੇ ਮਹਾਂਪੁਰਸ਼ ਭਗਵਾਨ ਬਾਬਾ ਸ਼੍ਰੀ ਚੰਦ ਜੀ ਦੀ ਜਿਹੜੇ ਉਹ ਮਨਾ ਉਹਨਾਂ ਦੀ ਰਹਿਨੁਮਾਈ ਹੇਠ ਹੀ ਮੈਂ ਕਹਿ ਸਕਦਾ ਉਦਾਸੀਨ ਜਿਹੜੇ ਆ ਨਾ, ਉਹ ਸਾਰੇ ਦੇਸ਼ ਦੇ ਵਿੱਚ ਹੀ ਅ, ਜਿਹੜੇ ਇਹਨਾਂ ਦੇ ਵਿੱਚ ਉਹ ਬਣੇ ਆ ਡੇਰੇ, ਅਖਾੜੇ ਬਣੇ ਆ। ਤੁਸੀਂ ਹਰਿਦੁਆਰ ਚਲੇ ਜਾਓ, ਕਿਤੇ ਚਲੇ ਜਾਓ, ਬਹੁਤ ਵੱਡੀ ਪੱਧਰ ਤੇ ਇਹ ਮਹਾਂਪੁਰਸ਼ ਇਹ ਕਿਉਂ ਇਹ ਸੰਤ ਮਹਾਂਪੁਰਸ਼ਾਂ ਦੇ ਕਰਕੇ ਹੀ ਦੁਨੀਆ ਮੈਂ ਕਹਿ ਸਕਦਾ ਖੜੀ, ਜਿੰਨਾ ਨਹੀਂ ਤੇ ਪਾਪ ਵੱਧ ਗਿਆ, ਜਿੰਨਾ ਕੁਛ ਅੱਜ ਆਪਾਂ ਕਹਿੰਦੇ ਨਾ ਆਪਾਂ ਬਹੁਤ ਫਾਸਟ ਹੋ ਗਏ ਆ, ਅੱਗੇ ਨੂੰ ਚਲੇ ਗਏ ਆ, ਸਾਇੰਸ ਨੇ ਬਹੁਤ ਤਰੱਕੀ ਕਰ ਲਈ ਆ, ਇਹ ਉਹਦਾ ਹੀ ਜਿਹੜਾ ਨਤੀਜਾ ਜਿਹੜਾ ਮਹਾਂਪੁਰਸ਼ਾਂ ਨੇ ਇੰਨੀ ਭਗਤੀ ਕਰਦੇ ਆ ਜਾਂ ਕਰਾਉਂਦੇ ਆ, ਉਹਦੇ ਕਰਕੇ ਹੀ ਦੁਨੀਆ ਖੜੀ, ਨਹੀਂ ਤੇ ਜਿੰਨਾ ਪਾਪ ਵੱਧ ਗਿਆ ਉਹਦੇ ਲਈ ਇਹ ਬੜਾ ਜ਼ਰੂਰੀ ਆ ਵੀ ਇਹ ਅ, ਸੰਤ ਮਹਾਂਪੁਰਸ਼ਾਂ ਦੀ ਜਿਹੜੀ ਤਪੱਸਿਆ ਨਾਲ ਹੀ ਦੁਨੀਆ ਤੇ ਜਿਹੜਾ। ਸੰਗਤਾਂ ਨੂੰ ਮੈਂ ਮੈਸੇਜ ਆਪਾਂ ਕੌਣ ਹੁੰਦੇ ਦੇਣ ਵਾਲੇ, ਤੇ ਮਹਾਂਪੁਰਸ਼ ਦੇਣਗੇ ਸੰਗਤਾਂ ਨੂੰ ਮੈਸੇਜ ਵੀ ਜਿਹੜਾ ਆਪਸੀ ਭਾਈਚਾਰਕ ਪ੍ਰੇਮ ਬਣਾ ਕੇ ਰੱਖਣਾ ਚਾਹੀਦਾ ਔਰ ਇਹ ਦਿਨ ਮਨਾਉਣੇ ਚਾਹੀਦੇ ਆ ਔਰ ਅ, ਆਪਣੇ ਏਰੀਏ ਦੇ ਵਿੱਚ ਪਿਆਰ ਨਾਲ ਰਹਿਣਾ ਚਾਹੀਦਾ, ਜਿਹੜੇ ਨਫ਼ਰਤ ਦੇ ਬੀਜ ਆ ਉਹ ਨਹੀਂ ਬੋਣੇ ਚਾਹੀਦੇ।